ਆਮ ਆਦਮੀ ਪਾਰਟੀ ਦੀ ਸਰਕਾਰ ਮੁੱਖ ਮੰਤਰੀ ਸਰਦਾਰ ਭਰਵੰਸ ਸਿੰਘ ਮਾਨ ਦੇ ਕਾਈ ਤੇ ਜਿੱਦ ਚੱਲਦੀ ਹੈ ਇੱਕ ਫੈਸਲਾ ਕੀਤਾ ਕਿ ਸਾਰੇ ਪੰਜਾਬ ਚ ਪਿੰਡ ਪਿੰਡ ਚ ਜਾ ਕੇ ਆਮ ਜਲਾਸ ਬਣਾਉਣਾ ਜਿਹਦੇ ਵਿੱਚ ਸਾਰੇ ਨਗਰ ਦੇ ਲੋਕ ਚਾਹੇ ਉਹ ਲੇਡੀਜ਼ ਆ ਜਾਂ ਜੈਂਟਸ ਆ ਕੋਈ ਵੀ ਆ ਉਹਨਾਂ ਦੇ ਸੁਝਾਅ ਲੈ ਜਾਣਗੇ ਔਰ ਮੌਕੇ ਤੇ ਵੀਡੀਓ ਸਾਹਿਬ ਆਏ ਨੇ ਉਹਨਾਂ ਦਾ ਸਮੂਚਾ ਜਿਹੜਾ ਸਟਾਫ ਆ ਉਹ ਨਾਲ ਆਇਆ ਸਾਰੇ ਕੰਮ ਨੋਟ ਜਿਹੜੇ ਉਕਰਾਏ ਗਏ ਨੇ ਤਾਂ ਇਹੀ ਜਿਹੜੇ ਆ ਪ੍ਰੋਜੈਕਟਾਂ ਬਣਨਗੀਆਂ ਕਿੰਨੇ ਕਿਹੜੇ ਕੰਮ ਦੀ ਕਿੰਨੀ ਜ਼ਰੂਰਤ ਆ ਪੈਸਿਆਂ ਦੀ ਉਹ ਸਾਰੀਆਂ ਪ੍ਰੋਜੈਕਟਾਂ ਬਣ ਕੇ ਆਉਣਗੇ ਉਹਦੇ ਮੁਤਾਬਕ ਪਿੰਡਾਂ ਦੀ ਡਿਵੈਲਪਮੈਂਟ ਜਿਹੜੀ ਆ ਉਹ ਹੋਏਗੀ ਤਾਂ ਦੂਸਰਾ ਇਹਦੇ ਨਾਲ ਇੱਕ ਜਿਹੜੀ ਪੰਜਾਬ ਸਰਕਾਰ ਨੇ ਕੰਮ ਦੀ ਸਪੀਡ ਬਣਾਈ ਆ ਕਿ ਰੌਕਟ ਦੀ ਸਪੀਡ ਤੇ ਜਿਹੜੇ ਕੰਮ ਆ ਹੋਣੇ ਨੇ ਤੇ ਇੱਕ ਜੁੱਧ ਨਸ਼ਿਆਂ ਵਿਰੁੱਧ ਉਹਦੇ ਵੀ ਸੰਬੰਧ ਚ ਆਮ ਜਲਾਹ ਚ ਲੋਕਾਂ ਨੂੰ ਵੇਅਰ ਕੀਤਾ ਗਿਆ ਹੈ ਕਿ ਕਿਸੇ ਨੇ ਵੀ ਜਿਹੜਾ ਨਸ਼ਾ ਵੇਚਦਾ ਉਹਦਾ ਕਿਸੇ ਨੇ ਕੋਈ ਸਾਥ ਨਹੀਂ ਦੇਣਾ ਸਪੈਸ਼ਲ ਤੌਰ ਤੇ ਜਿਹੜੇ ਪਿੰਡਾਂ ਚ ਸਰਪੰਚ ਬਣੇ ਨੇ ਜਾਂ ਬਣੇ ਨੇ ਲੰਬੜਦਾਰ ਬਣੇ ਨੇ ਜਿਹੜਾ ਵੀ ਬੰਦਾ ਕਿਸੇ ਨਸ਼ੇ ਦੇ ਮਗਰ ਕਿਸੇ ਦੀ ਜ਼ਮਾਨਤ ਦੇਣ ਗਿਆ ਉਹਦੀ ਸਰਪੰਚੀ ਵੀ ਖਤਮ ਉਹਦੀ ਲੰਬੜਦਾਰੀ ਵੀ ਖਤਮ ਸਾਨੂੰ ਸਮਝ ਲੱਗ ਜਾਣੀ ਕਿ ਕਿਹੜਾ ਬੰਦਾ ਇਹਨਾਂ ਨਸ਼ਾ ਵੇਚਣ ਵਾਲਿਆਂ ਤੇ ਮਗਰ ਉਹਨਾਂ ਦੀ ਸਪੋਰਟ ਕਰਦਾ ਹੈ ਜੁਮੇਰ ਹੋਣ ਦੇ ਨਾਤੇ ਕੋਈ ਬੰਦਾ ਇਹਨਾਂ ਦੀ ਮਗਰ ਇਹਨਾਂ ਦੀ ਜਮਾਨਤਾਂ ਪਰ ਨਾ ਜਾਵੇ ਇਸ ਕਰਕੇ ਮੈਂ ਸਾਰੇ ਪਿੰਡ ਨੂੰ ਛੱਡ ਕੇ ਸਾਰੇ ਇਲਾਕੇ ਨੂੰ ਵੀ ਤੁਹਾਡੇ ਚੈਨਲ ਦੇ ਜ਼ਰੀਏ ਦੱਸਣਾ ਚਾਹੁੰਦਾ ਕਿ ਆਪੋ ਆਪਣਾ ਬੰਦਾ ਯੋਗਦਾਨ ਜਿਹੜਾ ਨਸ਼ਿਆਂ ਦੇ ਵਿਰੁੱਧ ਹੈ ਉਹ ਜ਼ਰੂਰ ਪਾਉਣਾ ਚਾਹੀਦਾ ਪਰ ਨੌਸਾਬ ਇੱਕ ਤੁਸੀਂ ਵਿਧਾਨ ਸਭਾ ਚ ਮੁੱਦਾ ਚੁੱਕਿਆ ਸੀ ਕਲਾਂਨੌਰ ਦੀ ਪੰਚਾਇਤਾਂ ਦਾ ਇੱਕ ਹੋਰ ਵੀ ਮੁੱਦਾ ਤੁਸੀਂ ਚੱਕਣਾ ਚਾਹਿਆ ਸੀ ਉਹ ਬੋਲ ਨਹੀਂ ਸਕਦੇ ਉਹ ਕੀ ਹੀ ਮੁੱਦਾ ਕੀ ਸੀ ਇਹ ਦੇਖੋ ਮੈਂ ਪਿਛਲੇ ਬੜੇ ਲੰਮੇ ਸਮੇਂ ਤੋਂ ਪਨਾ ਨੋਦੀ ਚ ਪੰਚਾਇਤ ਲਖਨੇ ਹੋ ਸਕੀ ਜਿਹੜਾ ਮੈਨੂੰ ਲੋਕਾਂ ਨੇ ਚੁਣ ਕੇ ਵਿਧਾਨ ਸਭਾ ਚ ਭੇਜਿਆ ਹੈ ਤਾਂ ਲੋਕਾਂ ਦੀਆਂ ਮੰਗਾਂ ਮੇਰਾ ਪਹਿਲਾ ਫਰਜ਼ ਬਣਦਾ ਮੈਂ ਲੋਕਾਂ ਦੀਆਂ ਜਾਇਜ਼ ਜਿਹੜੀਆਂ ਮੰਗਾਂ ਨੇ ਜ਼ਰੂਰੀ ਉਹਨਾਂ ਨੂੰ ਵਿਧਾਨ ਸਭਾ ਚ ਪੇਸ਼ ਕਰਾਂ ਸਪੀਕਰ ਸਾਹਿਬ ਦੇ ਜ਼ਰੀਏ ਮੈਂ ਪੰਚਾਇਤ ਮੰਤਰੀ ਨੂੰ ਰਿਕੁਐਸਟਰੀ ਕੀਤੀ ਆ ਕਿ ਇਹਦੇ ਵਾਲਾ ਵਾਰਡ ਬੰਦੀ ਕਰਾ ਕੇ ਤੇ ਤਲਚਨਾ ਕਰਾਈਆਂ ਜਾਣ ਜਿਹੜੀ ਮੈਂ ਅਗਲੀ ਮੰਗ ਰੱਖਣੀ ਕਰਨੀ ਚਾਹੁੰਦਾ ਸਗਾ ਉਹ ਜਦੋਂ ਮੈਨੂੰ ਸਪੀਕਰ ਸਾਹਿਬ ਨੇ ਟਾਈਮ ਨਹੀਂ ਦਿੱਤਾ ਕੀ 0 ਓਵਰ ਚ ਬੋਲਣ ਦਾ ਮੈਨੂੰ ਮੌਕਾ ਮਿਲਿਆ ਔਰ 21 ਵਾਰ ਰੱਖਣ ਦਾ ਮੌਕਾ ਮਿਲਿਆ। ਤਾਂ ਸਪੀਕਰ ਸਾਹਿਬ ਬੜੀ ਸ਼ਰਮੌਰ ਸਾਡੀ ਰਹੀ ਹੈ। ਹਨਾ ਉਹਨਾਂ ਨੇ ਮੈਨੂੰ ਨਹੀਂ ਕਿਹਾ ਪਰ ਤੁਹਾਡੇ ਚੈਨਲਾਂ ਲਈ ਮੈਂ ਕਹਿ ਦੇਣਾ ਚਾਹੁੰਦਾ ਕਿ ਉਹ ਮੇਰਾ ਇੱਕ ਮੰਗ ਜ਼ਰੂਰ ਰੱਖਣੀ ਚਾਹੁੰਦਾ ਸੋ ਜੋ ਮੇਰੀ ਗੁਰੂ ਨਾਨਕ ਨਾਮ ਲੈਵਾ ਜਿਹੜੀ ਸੰਗਤਾਂ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਮੰਨਣ ਵਾਲੇ ਲੋਕ ਨੇ ਚਾਹੇ ਉਹ Hindu ਨੇ, Sikh ਨੇ, Musalman ਨੇ, Assai ਨੇ ਕੋਈ ਵੀ ਹੈ। ਉਹਨਾਂ ਦੇ ਪ੍ਰਤੀ ਮੇਰੇ ਮਨਦ ਸੀ ਕਿ ਜਿਹੜੇ ਪਾਸਪੋਰਟ ਦੀ ਸ਼ਰਤਾ ਕੋਰੀਡੋਰ ਤੇ ਤੇ ਉਹ ਸਪੀਕਰ ਸਾਹਿਬ ਦੇ ਜਰੀਏ ਮੈਂ ਉਹ ਗੱਲ ਰੱਖਣੀ ਚਾਹੁੰਦਾ ਸੀ ਕਿ ਉਹ ਪਾਸਪੋਰਟ ਦੀ ਸ਼ਰਤ ਜਿਹੜੀ ਉਹ ਖਤਮ ਹੋ ਜਾਏ ਕਿਉਂ ਬੰਦੇ ਬਹੁਤ ਸਾਰੇ ਲੋਕ ਨੇ ਜਿੰਨਾਂ ਕੋ ਅਜੇ ਤੱਕ ਪਾਸਪੋਰਟ ਨਹੀਂ ਔਰ ਗੁਰੂ ਨਾਨਕ ਸਾਹਿਬ ਦੇ ਕਤਰਪੁਰ ਸਾਹਿਬ ਦੇ ਦਰਸ਼ਨ ਕਰਨ ਨੂੰ ਉਹਨਾਂ ਦੇ ਮਨ ਦੇ ਅੰਦਰ ਅਜੇ ਵੀ ਕੋਈ ਨਾ ਕੋਈ ਕਿਤੇ ਸੀਗਾ ਕਿ ਸਾਨੂੰ ਕਿਤੇ ਜਿਉਂਦੇ ਜੀ ਪ੍ਰਮਾਤਮਾ ਦੇ ਉਸ ਘਰ ਦੇ ਦਰਸ਼ਨ ਹੋ ਸਕਣ। ਪਰ ਉਹ ਪਾਸਪੋਰਟ ਬਣਾਉਣ ਦੀ ਸਮਰਥਾ ਨਹੀਂ ਰੱਖਦੇ। ਤਾਂ ਮੈਂ ਚਾਹੁੰਦਾ ਸੀਗਾ ਕਿ ਇੱਕ ਆਧਾਰ ਕਾਰਡ ਤੇ ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਂਦਾ ਕਿ ਉਹ ਕਤਰਪੁਰ ਸਾਹਿਬ ਦਾ ਕੇ ਗੁਰਨਾਨਕ ਬਾਛਾ ਦੀ ਉਹ ਪਵਿੱਤਰ ਧਰਤੀ ਜਿੱਥੇ ਉਹਨਾਂ 17 ਸਾਲ ਕੁਝ ਮਹੀਨੇ ਰਹਿ ਕੇ ਕੀਤੀ ਕਰਕੇ ਲੋਕਾਂ ਨੂੰ ਨਾਮ ਜਪੋ ਕਰਤ ਕਰੋ ਤੇ ਵੰਡ ਛਕੋ ਦਾ ਆਦੇਸ਼ ਦਿੱਤਾ ਸੀ ਉਹਦੇ ਦਰਸ਼ਨ ਦਦਾਰੇ ਕਰ ਸਕਣ ਇਹ ਮੇਰਾ ਸੀਗਾ ਅਗਲਾ ਸੁਪਨਾ ਇੱਕ ਖੇਤੀਬਾੜੀ ਕਾਲਜ ਦਾ ਜਿਹੜਾ ਹੈਗਾ ਸੋਕਾ ਤੋਂ ਤੱਕ ਸ਼ੁਰੂ ਹੋਏ ਦੇਖੋ ਜੀ ਮੈਂ ਆਪਣੀ ਗੱਲ ਰੱਖਤੀ ਐ ਸਰਕਾਰ 'ਚ ਮੈਨੂੰ ਪੂਰੀ ਉਮੀਦ ਹੈ ਕਿ ਸਰਕਾਰ ਇਸ ਵਾਰ ਧਿਆਨ ਕਰਕੇ ਚੇਚੇ ਤੌਰ ਤੇ ਜਲਦੀ ਸ਼ੁਰੂ ਕਰਾਈਗੀ